ਹਾਂਜੀ, ਅੱਜ ਆਪਾਂ ਗੱਲ ਕਰਦੇ ਹਾਂ ਕੁਲਵੰਤ ਸਿੰਘ ਵਿਰਕ ਦੀ ਕਹਾਣੀ ਧਰਤੀ ਹੇਠਲਾ ਬੌਲਦ ਬਾਰੇ। ਕੁਲਵੰਤ ਸਿੰਘ ਵਿਰਕ ਇੱਕ ਬਹੁਤ ਖੂਬਸੂਰਤ ਕਹਾਣੀਕਾਰ ਹੋਇਆ, ਜਿਸ ਨੇ ਬਹੁਤ ਖੂਬਸੂਰਤ ਕਹਾਣੀਆਂ ਪੰਜਾਬੀ ਸਾਹਿਤ ਨੂੰ ਦਿੱਤੀਆਂ। ਕੁਲਵੰਤ ਸਿੰਘ ਵਿਰਕ ਦਾ ਜੋ ਕਾਲ ਹੈ, ਜੀਵਨ ਕਾਲ ਹੈ, ਉਹ 1921 ਤੋਂ ਲੈ ਕੇ 1987 ਤੱਕ ਦਾ ਹੈ। ਅਤੇ ਜਿਹੜੀ ਉਸਦੀ ਕਹਾਣੀ ਹੈ ਧਰਤੀ ਹੇਠਲਾ ਬੌਲਦ, ਉਹ ਆਪਣੇ ਆਪ ਦੇ ਵਿੱਚ ਇੱਕ ਬੜੀ ਸ਼ਾਹਕਾਰ ਕਹਾਣੀ ਹੈ। ਇਸ ਤੋਂ ਪਹਿਲਾਂ ਕਿ ਕਹਾਣੀ ਬਾਰੇ ਆਪਾਂ ਗੱਲ ਕਰੀਏ, ਕੁਲਵੰਤ ਸਿੰਘ ਵਿਰਕ ਦੀ ਕਹਾਣੀ ਕਲਾ ਬਾਰੇ, ਉਸ ਦੇ ਜੀਵਨ ਬਾਰੇ ਕੁਝ ਚਰਚਾ ਆਪਾਂ ਇਸ ਵੀਡੀਓ ਦੇ ਵਿੱਚ ਕਰਾਂਗੇ। ਕੁਲਵੰਤ ਸਿੰਘ ਵਿਰਕ ਦਾ ਜਨਮ ਸਰਦਾਰ ਆਸਾ ਸਿੰਘ ਦੇ ਘਰ ਪਿੰਡ ਫੁੱਲਵਰਨ, ਜ਼ਿਲ੍ਹਾ ਸ਼ੇਖੂਪੁਰਾ, ਜਿਹੜਾ ਕਿ ਹੁਣ ਪਾਕਿਸਤਾਨ 'ਚ ਹੈ, ਉੱਥੇ ਹੋਇਆ। ਉਹਨੇ ਐਮਏ ਅੰਗਰੇਜ਼ੀ ਦੀ ਵਿੱਦਿਆ ਪ੍ਰਾਪਤ ਕਰਕੇ ਫੌਜ 'ਚ ਅਫਸਰ ਵਜੋਂ ਸੇਵਾ ਆਰੰਭ ਕਰਤੀ। ਉਸ ਤੋਂ ਬਾਅਦ ਉਸਨੇ ਪ੍ਰੈਸ ਇਨਫੋਰਮੇਸ਼ਨ ਅਫਸਰ ਤੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਜੁਆਇੰਟ ਡਾਇਰੈਕਟਰ ਵਜੋਂ ਵੀ ਜਿਹੜੀ ਹੈ ਸੇਵਾ ਨਿਭਾਈ। ਉਹ ਕੁਝ ਸਮਾਂ ਮੁੱਖ ਮੰਤਰੀ ਪੰਜਾਬ ਦਾ ਪੀਏ ਵੀ ਰਿਹਾ। ਕੁਲਵੰਤ ਸਿੰਘ ਵਿਰਕ ਪੰਜਾਬੀ ਕਹਾਣੀ ਦਾ ਬਹੁਤ ਹੀ ਸਨਮਾਨਿਤ ਤੇ ਜ਼ਿਕਰਯੋਗ ਨਾਂ ਹੈ। ਉਹਨੇ ਕੇਵਲ ਕਹਾਣੀ ਲਿਖ ਕੇ ਨਹੀਂ ਪੰਜਾਬੀ ਸਾਹਿਤ ਦੇ ਇਤਿਹਾਸ ਦੇ ਵਿੱਚ ਆਪਣੀ ਪਛਾਣ ਬਣਾਈ, ਸਗੋਂ ਮਾਨਵਵਾਦੀ ਰਚਨਾ ਦ੍ਰਿਸ਼ਟੀ ਦੇ ਧਾਰਨੀ ਕੁਲਵੰਤ ਸਿੰਘ ਵਿਰਕ ਨੇ ਸਹਾਨੁਭੂਤੀ ਤੇ ਸੁਹਿਰਦਤਾ ਨਾਲ ਮਨੁੱਖੀ ਜੀਵਨ ਦੇ ਅਜਿਹੇ ਪ੍ਰਮਾਣਿਕ ਚਿੱਤਰ ਸਿਰਜੇ ਕਿ ਉਹ ਪੰਜਾਬੀ ਪਾਠਕਾਂ ਦੇ ਚੇਤਿਆਂ 'ਚ ਸਦਾ ਲਈ ਸਥਿਰ ਹੋ ਗਏ। ਗਿਣਤੀ ਵਿੱਚ ਘੱਟ ਪਰ ਗੁਣ ਪੱਖੋਂ ਬਹੁਤ ਮਹੱਤਵਪੂਰਨ ਕਹਾਣੀਆਂ ਲਿਖਣ ਵਾਲੇ ਕੁਲਵੰਤ ਸਿੰਘ ਵਿਰਕ ਨੂੰ 1968 ਦੇ ਵਿੱਚ ਕਹਾਣੀ ਸੰਗ੍ਰਹਿ ਨਵੇਂ ਲੋਕ ਉੱਤੇ ਸਾਹਿਤ ਅਕਾਦਮੀ ਦਾ ਪੁਰਸਕਾਰ ਵੀ ਪ੍ਰਾਪਤ ਹੁੰਦਾ ਹੈ। ਕੁਲਵੰਤ ਸਿੰਘ ਵਿਰਕ ਨੇ ਆਪਣੀਆਂ ਕਹਾਣੀਆਂ 'ਚ ਬੜੀ ਮਨੋਵਿਗਿਆਨਕ ਮੁਹਾਰਤ ਨਾਲ ਮਨੁੱਖੀ ਮਨ ਦੀਆਂ ਦੁਬਿਧਾਵਾਂ, ਆਕਾਂਖਿਆਵਾਂ, ਅਤ੍ਰਿਪਤੀਆਂ ਦਾ ਵਿਵੇਕ ਸਿਰਜਿਆ। ਉਸ ਨੂੰ ਨਵੀਂ ਉਸਰ ਰਹੀ ਸੱਭਿਅਤਾ ਦੀਆਂ ਵਿਸ਼ੇਸ਼ਤਾਵਾਂ ਖਿੱਚਾਂ ਪਾਉਂਦੀਆਂ ਰਹੀਆਂ ਅਤੇ ਉਹ ਪੇਂਡੂ ਅਤੇ ਸ਼ਹਿਰੀ ਸਮਾਜਿਕ ਜੀਵਨ 'ਚ ਆ ਰਹੇ ਪਰਿਵਰਤਨ ਨੂੰ ਨਜ਼ਰ ਦੀ ਤਾਜ਼ਗੀ ਦੇ ਨਾਲ ਵੇਖਦਾ। ਉਹ ਨਵੀਆਂ ਤਬਦੀਲੀਆਂ ਨੂੰ ਜੀ ਆਇਆਂ ਕਹਿੰਦਾ ਹੋਇਆ ਵੀ ਪੁਰਾਣੇ ਅਤੇ ਜ਼ਿੰਦਗੀ ਦੀ ਦੌੜ ਵਿੱਚ ਪਿੱਛੇ ਰਹਿ ਗਏ ਪਾਤਰਾਂ ਨੂੰ ਨਫ਼ਰਤ ਭਾਵ ਨਾਲ ਨਹੀਂ ਚਿੱਤਰਦਾ। ਅਸਲ ਵਿੱਚ ਉਹ ਮਨੁੱਖ ਨੂੰ ਨਾਇਕ ਜਾਂ ਖਲਨਾਇਕ ਦੇ ਖਾਨਿਆਂ ਵਿੱਚ ਵੰਡ ਕੇ ਵੇਖਣ ਦਾ ਮੁੱਦਈ ਹੀ ਨਹੀਂ ਹੈ। ਉਹ ਬੁਰਿਆਂ ਬੰਦਿਆਂ ਵਿੱਚ ਵੀ ਚੰਗਿਆਈ ਦੇ ਅੰਸ਼ ਖੋਜ ਕਰਦਾ ਅਤੇ ਉਸ ਕੋਲ ਹਨੇਰੇ ਹਾਲਾਤ ਵਿੱਚ ਰੌਸ਼ਨੀ ਦੀ ਕਿਰਨ ਲੱਭਣ ਵਾਲੀ ਤੇਜ਼ ਤਿੱਖੀ ਨਜ਼ਰ ਵੀ ਹੈ। ਪਾਠਕ ਲਈ ਉੱਪਰੀ ਧਰਤੀ ਦਾ ਹਜ਼ਾਰਾ ਸਿੰਘ ਚੋਰ ਨਹੀਂ ਰਹਿੰਦਾ। ਉੱਪਰੀ ਧਰਤੀ ਉਹਦੀ ਇੱਕ ਕਹਾਣੀ ਹੈ, ਜਿਸ ਦਾ ਪਾਤਰ ਹੈ ਹਜ਼ਾਰਾ ਸਿੰਘ। ਉਹ ਉਹਨੂੰ ਚੋਰ ਨਹੀਂ ਮੰਨਦਾ ਅਤੇ ਉਸ ਨੂੰ ਖੱਬਲ ਜਿਹੜੀ ਇੱਕ ਹੋਰ ਕਹਾਣੀ ਹੈ, ਉਹਦੇ ਵਿੱਚ ਪਾਕਿਸਤਾਨ 'ਚ ਰਹਿ ਗਈ ਸਿੱਖ ਔਰਤ ਜੋ ਸਭ ਕੁਝ ਮਿਟਾ ਕੇ ਅਤੇ ਮੁਸਲਮਾਨੀ ਬਣ ਜਾਣ ਤੋਂ ਬਾਅਦ ਅਜਿਹੀਆਂ ਮਰਨਹਾਰ ਹਾਲਤਾਂ ਵਿੱਚ ਦੀ ਜਿਉਣ ਦਾ ਰਾਹ ਤਲਾਸ਼ਦੀ ਦਿਸ ਪੈਂਦੀ ਹੈ। ਸਥਿਰ ਪਰ ਪੂੰਜੀਵਾਦੀ ਕੀਮਤਾਂ 'ਤੇ ਪ੍ਰਵੇਸ਼ ਨਾਲ ਹੌਲੀ-ਹੌਲੀ ਬਦਲ ਵੀ ਰਹੇ ਕਿਰਸਾਨੀ ਜੀਵਨ ਦੇ ਪ੍ਰਮਾਣਿਕ ਚਿੱਤਰਨ ਪੇਸ਼ ਕਰਨ ਤੋਂ ਇਲਾਵਾ ਵਿਰਕ ਨੇ ਦੇਸ਼ ਵੰਡ ਦੇ ਦਰਦ ਨੂੰ ਬਿਆਨ ਕਰਦੀਆਂ ਸ਼ਾਹਕਾਰ ਕਹਾਣੀਆਂ ਦੀ ਸਿਰਜਣਾ ਵੀ ਕੀਤੀ ਹੈ। ਜ਼ਿੰਦਗੀ ਵਿੱਚ ਸਰਗਰਮ ਰੋਲ ਨਿਭਾਉਣ ਲਈ ਅੱਗੇ ਆ ਰਹੀ ਨਵੀਂ ਬਦਲ ਰਹੀ ਔਰਤ ਦਾ ਚਿੱਤਰ ਵੀ ਉਸ ਦੀਆਂ ਕਹਾਣੀਆਂ ਦੇ ਵਿੱਚ ਬੜੇ ਲਗਾਓ ਨਾਲ ਪੇਸ਼ ਕੀਤਾ ਦ੍ਰਿਸ਼ਟੀਗੋਚਰ ਹੁੰਦਾ ਹੈ। ਉਸ ਦੇ ਕਹਾਣੀ ਸੰਗ੍ਰਹਿਾਂ ਦਾ ਵੇਰਵਾ ਅਸੀਂ ਇਸ ਤਰ੍ਹਾਂ ਯਾਦ ਕਰ ਸਕਦੇ ਹਾਂ: ਛਾਹ ਵੇਲਾ 1944, ਧਰਤੀ ਤੇ ਆਕਾਸ਼ 1951, ਤੂੜੀ ਦੀ ਪੰਡ 1954, ਇੱਕ ਸਕੇ ਹਮ ਬਾਰਕ 1955, ਦੁੱਧ ਦਾ ਛੱਪੜ 1957, ਗੋਲਾ 1961, ਨਵੇਂ ਲੋਕ 1967, ਆਤਿਸ਼ਬਾਜ਼ੀ 1984। ਦੁੱਧ ਦਾ ਛੱਪੜ, ਛਾਹ ਵੇਲਾ, ਖੱਬਲ, ਤੂੜੀ ਦੀ ਪੰਡ, ਧਰਤੀ ਹੇਠਲਾ ਬੌਲਦ, ਉਜਾੜ, ਓਪਰੀ ਧਰਤੀ, ਸ਼ੇਰਨੀਆਂ, ਨਮਸਕਾਰ ਆਦਿ ਉਸ ਦੀਆਂ ਸ਼ਾਹਕਾਰ ਕਹਾਣੀਆਂ ਨੇ। ਇਹ ਸੀ ਕੁਲਵੰਤ ਸਿੰਘ ਵਿਰਕ ਦੀ ਜੀਵਨੀ ਬਾਰੇ ਤੇ ਉਸ ਦੇ ਕਹਾਣੀ ਸੰਗ੍ਰਹਿਾਂ ਬਾਰੇ ਕੁਝ ਸੰਖੇਪ ਜਾਣਕਾਰੀ। ਹੁਣ ਆਪਾਂ ਗੱਲ ਕਰਦੇ ਹਾਂ ਇਸ ਕਹਾਣੀ ਬਾਰੇ, ਧਰਤੀ ਹੇਠਲਾ ਬੌਲਦ ਕਹਾਣੀ ਦੀ ਕਥਾ ਦ੍ਰਿਸ਼ਟੀ ਕੀ ਹੈ, ਉਹਦੇ ਬਾਰੇ ਚਰਚਾ ਕਰਾਂਗੇ। ਧਰਤੀ ਹੇਠਲਾ ਬੌਲਦ ਕਹਾਣੀ ਕੁਲਵੰਤ ਸਿੰਘ ਵਿਰਕ ਦੀ ਹੀ ਨਹੀਂ, ਸਗੋਂ ਪੰਜਾਬੀ ਦੇ ਕਹਾਣੀ ਸਾਹਿਤ ਦੀ ਸ਼ਾਹਕਾਰ ਕਹਾਣੀ ਹੈ। ਨਿਰਸੰਦੇਹ ਇਸ ਕਹਾਣੀ ਦੀ ਵਡਿਆਈ ਕਹਾਣੀ ਦੇ ਬਜ਼ੁਰਗ ਪਾਤਰ ਦੇ ਨਾਇਕਤਵ ਨੂੰ ਸਿਰਜਣ ਵਿੱਚ ਹੀ ਨਹੀਂ, ਸਗੋਂ ਹੁਨਰਮੰਦੀ ਨਾਲ ਸਿਰਜੇ ਗਏ ਉਸ ਬਿਰਤਾਂਤ ਓਹਲੇ ਵਿੱਚ ਵੀ ਹੈ, ਜਿਸ ਓਹਲੇ ਵਿੱਚੋਂ ਉਸ ਬਜ਼ੁਰਗ ਤੇ ਉਸ ਦੇ ਪਰਿਵਾਰ ਦੇ ਵਤੀਰੇ ਦੀ ਅਸੁਭਾਵਿਕਤਾ ਦਾ ਤਰਕ ਪਾਠਕ ਨੂੰ ਪਹਿਲੀ ਨਜ਼ਰੇ ਦਿਖਾਈ ਨਹੀਂ ਦਿੰਦਾ। ਵਿਰਕ ਦੀ ਕਲਾਕਾਰੀ ਮਾਨ ਸਿੰਘ ਦੇ ਮਨ ਵਿੱਚ ਉਸ ਦੁਬਿਧਾ ਨੂੰ ਸਿਰਜਣ ਵਿੱਚ ਵੀ ਹੈ, ਜਿਸ ਅਨੁਸਾਰ ਮਾਨ ਸਿੰਘ ਇੱਕ ਪਲ ਤਾਂ ਮਝੈਲਾਂ ਦੀ ਪ੍ਰਾਹੁਣਚਾਰੀ ਬਾਰੇ ਆਪਣੇ ਮਨ 'ਚ ਬੈਠਾ ਧਾਰਨਾ ਅੱਗੇ ਪ੍ਰਸ਼ਨ ਚਿੰਨ੍ਹ ਲਾਉਂਦਾ ਹੈ, ਪਰ ਦੂਜੇ ਪਲ ਹੀ ਇਸ ਮਝੈਲ ਪਰਿਵਾਰ ਵੱਲੋਂ ਦਿਖਾਏ ਪ੍ਰਾਹੁਣਚਾਰੀ ਵਾਲੇ ਵਿਹਾਰ ਨੂੰ ਰੱਦ ਕਰਨਾ ਵੀ ਉਹਨੂੰ ਔਖਾ ਲੱਗਦਾ ਹੈ। ਇਸ ਵਿਰੋਧਾਭਾਸਕ ਵਿਹਾਰ ਦੇ ਰਹੱਸ ਨੂੰ ਜਾਣਨ ਲਈ ਮਾਨ ਸਿੰਘ ਦੇ ਨਾਲ ਪਾਠਕ ਵੀ ਉਤਾਵਲਾ ਹੈ। ਕਰਮ ਸਿੰਘ ਦੇ ਬਾਪ ਦਾ ਠੰਡਾ ਵਿਹਾਰ ਮਾਨ ਸਿੰਘ ਦੇ ਨਾਲ ਪਾਠਕ ਨੂੰ ਵੀ ਪਰੇਸ਼ਾਨ ਕਰਦਾ ਹੈ। ਬਜ਼ੁਰਗ ਚੁੱਪ ਅਤੇ ਸਰੀਰਕ ਭਾਸ਼ਾ ਉਸ ਅੰਦਰਲੀ ਬੇਚੈਨੀ ਨੂੰ ਦਰਸਾਉਂਦੀਆਂ। ਉਸ ਦਾ ਇੱਧਰ-ਉੱਧਰ ਵੇਖਣਾ, ਨੀਵੀਂ ਪਾ ਲੈਣੀ, ਕੱਟੀ ਨੂੰ ਖੋਲ੍ਹਣਾ ਬੰਨ੍ਹਣਾ, ਘੋੜੀ ਕੋਲ ਜਾ ਖਲੋਣਾ, ਤੂੜੀ 'ਚ ਹੱਥ ਮਾਰਨਾ ਤੇ ਉਸ 'ਚ ਹੋਰ ਛੋਲੇ ਲਿਆ ਕੇ ਮਿਲਾਉਣੇ, ਮਾਨ ਸਿੰਘ ਵੱਲੋਂ ਕਰਮ ਸਿੰਘ ਦੇ ਬੱਚੇ ਨੂੰ ਉਸ ਦੇ ਬਾਪੂ ਕੋਲ ਲੈ ਕੇ ਜਾਣ ਦੇ ਸੱਦੇ ਦਾ ਸੂਲ ਵਾਂਗ ਉਹਨੂੰ ਚੁਭਣਾ ਅਤੇ ਘਰਦਿਆਂ ਜੀਆਂ ਨੂੰ ਖਰਵੀ ਆਵਾਜ਼ ਵਿੱਚ ਮੁੰਡੇ ਨੂੰ ਲੈ ਜਾਣ ਲਈ ਆਵਾਜ਼ ਦੇਣਾ ਆਦਿ ਅਜਿਹੇ ਵਧੇਰੇ ਬਜ਼ੁਰਗ ਦੀ ਮਾਨਸਿਕ ਕਸ਼ਮਕਸ਼ ਦੇ ਸੰਕੇਤ ਕਹੇ ਜਾ ਸਕਦੇ ਹੈ ਤੇ ਕਹਾਣੀ 'ਚ ਜਗਿਆਸਾ ਪੈਦਾ ਕਰਨ ਦੀ ਜੁਗਤ ਵੀ ਮੰਨੀ ਜਾ ਸਕਦੀ ਹੈ। ਲੇਖਕ ਬੜੀ ਕੌਸ਼ਲਤਾ ਨਾਲ ਉਦੋਂ ਤੱਕ ਇਸ ਰਹੱਸ ਨੂੰ ਬਣਾਈ ਰੱਖਦਾ ਹੈ, ਜਦੋਂ ਤੱਕ ਡਾਕੀਆ ਆ ਕੇ ਮਾਨ ਸਿੰਘ ਕੋਲ ਕਰਮ ਸਿੰਘ ਦੀ ਮੌਤ ਦਾ ਭੇਦ ਖੋਲ੍ਹ ਨਹੀਂ ਦਿੰਦਾ। ਅਸਲ ਦੇ ਵਿੱਚ ਕੀ ਹੈ ਕਿ ਕਰਮ ਸਿੰਘ ਤੇ ਮਾਨ ਸਿੰਘ ਦੋ ਅਜਿਹੇ ਫੌਜੀ ਹੈ ਜਿਹੜੇ ਫੌਜ ਦੇ ਵਿੱਚ ਨੌਕਰੀ ਕਰਦੇ ਹੈ। ਦੋਨੋਂ ਛੁੱਟੀ ਆਉਣਾ ਚਾਹੁੰਦੇ ਹੈ ਤੇ ਮਾਨ ਸਿੰਘ ਨੂੰ ਛੁੱਟੀ ਮਿਲ ਜਾਂਦੀ ਹੈ, ਕਰਮ ਸਿੰਘ ਨੂੰ ਛੁੱਟੀ ਨਹੀਂ ਮਿਲਦੀ ਤੇ ਮਗਰੋਂ ਜੰਗ ਲੱਗ ਜਾਂਦੀ ਹੈ ਤੇ ਜੰਗ ਦੇ ਦਰਮਿਆਨ ਕਰਮ ਸਿੰਘ ਦੀ ਮੌਤ ਹੋ ਜਾਂਦੀ ਹੈ ਤੇ ਮਾਨ ਸਿੰਘ ਉਹਦੇ ਨਾਲ ਇੱਕ ਵਾਅਦਾ ਕਰਕੇ ਆਇਆ ਹੁੰਦਾ, ਕਿਉਂਕਿ ਕਰਮ ਸਿੰਘ ਨੇ ਉਹਨੂੰ ਕਿਹਾ ਹੁੰਦਾ ਕਿ ਜਦੋਂ ਤੂੰ ਪੰਜਾਬ ਜਾਵੇਂ ਤੇ ਮੇਰੇ ਘਰਦਿਆਂ ਨੂੰ ਜ਼ਰੂਰ ਮਿਲ ਕੇ ਆਈਂ, ਤਾਂ ਕਿ ਉਹਨਾਂ ਨੂੰ ਲੱਗੇ ਕਿ ਘੱਟੋ ਘੱਟ ਮੈਂ ਅੱਧਾ ਉਹਨਾਂ ਨੂੰ ਮਿਲ ਲਿਆ। ਜਦੋਂ ਤੂੰ ਉਹਨਾਂ ਕੋਲ ਜਾਏਂਗਾ, ਉਹਨਾਂ ਨੂੰ ਚੰਗਾ ਲੱਗੂਗਾ। ਤਾਂ ਇਸ ਤਰ੍ਹਾਂ ਮਾਨ ਸਿੰਘ ਜਿਹੜਾ ਉਹ ਕਰਮ ਸਿੰਘ ਦੇ ਪਰਿਵਾਰ ਨੂੰ ਮਿਲਣ ਜਾਂਦਾ, ਪਰ ਪਰਿਵਾਰ ਜਿਹੜਾ ਉਹ ਖਾਤਰਦਾਰੀ ਵੀ ਪੂਰੀ ਕਰਦਾ, ਪਰਿਵਾਰ ਉਹਦੀ ਜਿਹੜੀ ਹੈ ਉਹਨੂੰ ਘੁੰਮਣ ਫਿਰਵਾਉਣ ਦਾ ਵੀ ਪ੍ਰਬੰਧ ਕਰਦਾ। ਪਰ ਪਰਿਵਾਰ ਕਿਸ ਮਾਨਸਿਕ ਔਖ ਦੇ ਵਿੱਚੋਂ ਲੰਘ ਰਿਹਾ, ਇਸ ਨੂੰ ਬੜੇ ਖੂਬਸੂਰਤੀ ਨਾਲ ਇਸ ਕਹਾਣੀਕਾਰ ਨੇ ਪੇਸ਼ ਕੀਤਾ ਕਿ ਮਾਨ ਸਿੰਘ ਨੂੰ ਵੀ ਆਉਣ ਵੇਲੇ ਉਦੋਂ ਹੀ ਪਤਾ ਲੱਗਦਾ ਹੈ ਜਦੋਂ ਉਹ ਉਹਨਾਂ ਦੇ ਘਰੇ ਬੈਠਾ ਹੁੰਦਾ ਮੂਹਰਲੇ ਦਲਾਨ 'ਚ, ਤੇ ਉੱਥੇ ਆ ਕੇ ਡਾਕੀਆ ਇੱਕ ਚਿੱਠੀ ਫੜਾਉਂਦਾ, ਜਿੱਥੋਂ ਭੇਤ ਖੁੱਲ੍ਹਦਾ ਕਿ ਕਰਮ ਸਿੰਘ ਦੀ ਤਾਂ ਮੌਤ ਹੋ ਚੁੱਕੀ ਹੈ, ਉਹ ਸ਼ਹੀਦ ਹੋ ਚੁੱਕਿਆ। ਕਹਾਣੀ ਦੇ ਅੰਤ ਤੇ ਜਾ ਕੇ ਪਰਤਵੀਂ ਲਿਸ਼ਕੋਰ ਰਾਹੀਂ ਪੇਸ਼ ਹੋ ਚੁੱਕਾ ਬਿਰਤਾਂਤ ਮੁੜ ਨਵੇਂ ਅਰਥਾਂ 'ਚ ਲਿਸ਼ਕ ਉੱਠਦਾ ਹੈ। ਪਾਠਕ ਨੂੰ ਕਹਾਣੀ ਦਾ ਪਾਠ ਇੱਕ ਵਾਰ ਫਿਰ ਆਪਣੇ ਜ਼ਿਹਨ 'ਚ ਸਿਰਜਣ ਲਈ ਕੁਝ ਪਲ ਖਾਮੋਸ਼ੀ 'ਚ ਉਤਰਨਾ ਪੈਂਦਾ ਹੈ। ਹੁਣ ਬਜ਼ੁਰਗ ਦੀ ਚੁੱਪ ਵੀ ਸਮਝ ਆ ਜਾਂਦੀ ਹੈ, ਉਸ ਦੀ ਬਾਹਰੋਂ ਦਿਸਦੀ ਬੇਚੈਨੀ ਤੇ ਬੇਰੁਖੀ ਨੂੰ ਵੀ ਨਵੇਂ ਅਰਥ ਮਿਲ ਜਾਂਦੇ ਹੈ। ਕਰਮ ਸਿੰਘ ਦਾ ਅਸਧਾਰਨ ਬਾਪ ਅਸਧਾਰਨ ਵਿਅਕਤੀ ਦੇ ਰੂਪ ਵਿੱਚ ਉਜਾਗਰ ਹੁੰਦਾ ਹੋਇਆ ਪਾਠਕ ਦੀ ਡੂੰਘੀ ਸ਼ਲਾਘਾ ਦਾ ਪਾਤਰ ਬਣ ਜਾਂਦਾ ਹੈ। ਪਰ ਲੇਖਕ ਦੀ ਲਿਖਣ ਸ਼ੈਲੀ ਦੀ ਵਿਸ਼ੇਸ਼ਤਾ ਇਹ ਹੈ ਕਿ ਉਹ ਕਰਮ ਸਿੰਘ ਦੇ ਬਾਪ ਨੂੰ ਆਦਰਸ਼ ਪਾਤਰ ਵਜੋਂ ਪੇਸ਼ ਕਰਨ ਦੀ ਥਾਂ ਸਧਾਰਨਤਾ ਦੀ ਪੱਧਰ ਤੇ ਵਿਚਰਦਾ ਪੇਸ਼ ਕਰਦਾ ਹੈ। ਅਜਿਹੀ ਸੁਹਿਰਦਤਾ, ਸ਼ਕਤੀ ਤੇ ਦ੍ਰਿੜਤਾ ਨਾਲ ਦੂਜੇ ਨੂੰ ਸੁੱਖ ਦੇਣ ਲਈ ਆਪਣੇ ਦੁੱਖ ਨਾਲ ਲੜਨਾ, ਨਿੱਕੇ ਨਿੱਕੇ ਬਹਾਨਿਆਂ ਨਾਲ ਆਪਣੇ ਆਪ ਨੂੰ ਫਿੱਸ ਪੈਣ ਤੋਂ ਬਚਾਉਣ ਲਈ ਯਤਨ ਕਰਨਾ ਤੇ ਅੰਤ ਤੇ ਫੁੱਟ-ਫੁੱਟ ਕੇ ਰੋਣਾ ਉਸ ਪਾਤਰ ਦੀ ਸਧਾਰਨਤਾ ਵੱਲ ਸੰਕੇਤ ਵੀ ਹੈ ਤੇ ਉਸ ਦੀ ਸਧਾਰਨ ਮਨੁੱਖ ਵਿਚਲੀ ਅਸਧਾਰਨ ਤਾਕਤ ਵੀ। ਦਰਅਸਲ ਉਹ ਕਿਉਂ ਨਹੀਂ ਜ਼ਿਕਰ ਕਰਦਾ ਮਾਨ ਸਿੰਘ ਕੋਲੇ ਕਿ ਉਹ ਜਿਹੜਾ ਕਰਮ ਸਿੰਘ ਹੁਣ ਇਸ ਦੁਨੀਆ 'ਚ ਨਹੀਂ ਰਿਹਾ? ਉਹਦਾ ਕਾਰਨ ਇਹ ਹੈ ਕਿ ਉਹਨੂੰ ਇਹ ਹੈ ਕਿ ਮਾਨ ਸਿੰਘ ਬੜੇ ਜੱਦੋ-ਜਹਿਦ ਨਾਲ ਛੁੱਟੀ ਆਇਆ, ਇਹਨੂੰ ਇਹ ਖਬਰ ਦੇ ਕੇ ਕਾਹਨੂੰ ਪਰੇਸ਼ਾਨ ਕਰਨਾ। ਪਰ ਡਾਕੀਆ ਜਦੋਂ ਚਿੱਠੀ ਫੜਾ ਜਾਂਦਾ ਤੇ ਉਸ ਚਿੱਠੀ ਨੂੰ ਮਾਨ ਸਿੰਘ ਦੇਖ ਲੈਂਦਾ ਤੇ ਸਾਰਾ ਭੇਦ ਜਿਹੜਾ ਉਹ ਖੁੱਲ੍ਹ ਜਾਂਦਾ। ਹੁਣ ਤੁਸੀਂ ਇਹ ਕਹਾਣੀ ਜਿਹੜੀ ਹੈ ਉਸ ਬਜ਼ੁਰਗ ਪਾਤਰ ਦੇ, ਕਰਮ ਸਿੰਘ ਦੇ ਬਾਪ ਨੂੰ ਤਸ਼ਬੀਹ ਦਿੰਦੀ ਹੈ ਧਰਤੀ ਹੇਠਲੇ ਬੌਲਦ ਨਾਲ, ਜਿਹੜੀ ਇੰਨਾ ਭਾਰ ਆਪਣੇ ਉੱਪਰ ਚੱਕੀ ਖੜ੍ਹਾ ਹੈ। ਇਸੇ ਤਰ੍ਹਾਂ ਹੀ ਉਹ ਪਾਤਰ ਜਿਹੜਾ ਕਰਮ ਸਿੰਘ ਦਾ ਬਾਪ ਹੈ, ਉਹ ਵੀ ਇੱਕ ਤਰ੍ਹਾਂ ਨਾਲ ਦੁੱਖਾਂ ਦਾ ਬਹੁਤ ਵੱਡਾ ਪਹਾੜ ਆਪਣੇ ਮੋਢਿਆਂ 'ਤੇ ਚੱਕੀ ਖੜ੍ਹਾ ਹੈ, ਲੇਕਿਨ ਉਹ ਬਿਲਕੁਲ ਵੀ ਉਹ ਡੋਲਦਾ ਨਹੀਂ। ਤੇ ਕਹਾਣੀ ਦਾ ਸਿੱਧਾ ਸੁਨੇਹਾ ਇਹ ਹੈ ਕਿ ਧਰਤੀ ਦੇ ਜੰਮੇ ਜਾਇਆਂ ਸਧਾਰਨ ਮਨੁੱਖਾਂ ਵਿੱਚ ਵੀ ਅਸਧਾਰਨ ਕੰਮ ਕਰਨ ਦਾ ਸਾਹਸ ਅਤੇ ਹੌਸਲਾ ਹੁੰਦਾ ਹੈ। ਇਹ ਕੇਵਲ ਵਿਸ਼ੇਸ਼ ਮਨੁੱਖਾਂ ਦੇ ਹਿੱਸੇ ਆਈ ਚੀਜ਼ ਹੀ ਨਹੀਂ ਹੁੰਦੀ, ਸਧਾਰਨ ਮਨੁੱਖ ਵੀ ਖਾਸ ਹਾਲਤਾਂ ਵਿੱਚ ਆਪਣੇ ਅੰਦਰਲੀ ਤਾਕਤ ਨੂੰ ਪਛਾਣ ਕੇ ਵਿਸ਼ੇਸ਼ ਹੋ ਸਕਦਾ ਹੈ। ਧਰਤੀ ਹੇਠਲਾ ਬੌਲਦ ਰੂਪਕ ਇੱਕ ਪੁਰਾਤਨ ਮਿੱਥ ਤੋਂ ਉਧਾਰਾ ਲਿਆ ਗਿਆ ਹੈ, ਜਿਵੇਂ ਕਿ ਧਰਤੀ ਹੇਠਲਾ ਇੱਕ ਧੌਲ ਹੈ, ਆਪਣੇ ਸਿਰ 'ਤੇ ਸਾਰੀ ਧਰਤੀ ਦਾ ਭਾਰ ਚੁੱਕ ਕੇ ਖੜ੍ਹਾ ਰਹਿੰਦਾ ਹੈ। ਲੇਖਕ ਨੂੰ ਲੱਗਦਾ ਹੈ ਕਿ ਕਰਮ ਸਿੰਘ ਦਾ ਬਜ਼ੁਰਗ ਬਾਪ ਵੀ ਇੱਕ ਧੌਲ ਵਾਂਗ ਹੀ ਹੈ, ਜੋ ਕਰਮ ਸਿੰਘ ਦੀ ਮੌਤ ਦੀ ਖਬਰ ਦਾ ਭਾਰ ਆਪਣੇ ਮਨ 'ਤੇ ਚੁੱਕੀ ਰੱਖਦਾ ਹੈ। ਮਾਨ ਸਿੰਘ ਨਾਲ ਇਸ ਕਰਕੇ ਆਪਣੇ ਪੁੱਤਰ ਦੀ ਮੌਤ ਦਾ ਦੁੱਖ ਸਾਂਝਾ ਨਹੀਂ ਕਰਦਾ ਕਿ ਮਾਨ ਸਿੰਘ ਨੂੰ ਦੋਸਤ ਦੀ ਮੌਤ ਦੀ ਖਬਰ ਦੁਖੀ ਕਰ ਦੇਗੀ ਤੇ ਉਹਦੀ ਛੁੱਟੀ ਜਿਹੜੀ ਹੈ ਖਰਾਬ ਹੋ ਜਾਏਗੀ। ਕਹਾਣੀ ਦੂਜੇ ਦੇ ਸੁੱਖ ਲਈ ਆਪ ਦੁੱਖ ਸਹਿ ਸਕਣ ਦੀ ਸਧਾਰਨ ਬੰਦੇ ਦੀ ਅਸਧਾਰਨ ਸਮਰੱਥਾ ਦਾ ਬਿਰਤਾਂਤ ਹੈ। ਲੇਖਕ ਅਨੁਸਾਰ ਕਰਮ ਸਿੰਘ ਦੇ ਬਾਪ ਅੰਦਰਲੀ ਅਜਿਹੀ ਸਮਰੱਥਾ ਦਾ ਪ੍ਰੇਰਨਾ ਸਰੋਤ ਮਾਝੇ ਦੇ ਇਲਾਕੇ ਦਾ ਵਿਸ਼ੇਸ਼ ਇਤਿਹਾਸਕ ਪਿਛੋਕੜ ਹੈ, ਜਿੱਥੋਂ ਦੇ ਬਹਾਦਰ ਲੋਕਾਂ ਨੇ ਵਿਦੇਸ਼ੀ ਧਾੜਵੀਆਂ ਤੇ ਹਮਲਾਵਰਾਂ ਦਾ ਡਟ ਕੇ ਟਾਕਰਾ ਕੀਤਾ ਹੈ ਤੇ ਆਪਣੀ ਜਾਨ ਦੀ ਕੁਰਬਾਨੀ ਦੇ ਕੇ ਆਪਣੇ ਲੋਕਾਂ ਨੂੰ ਉਹਨਾਂ ਧਾੜਵੀਆਂ ਦੇ ਜ਼ੁਲਮ ਤੇ ਆਤੰਕ ਤੋਂ ਮੁਕਤ ਕਰ ਦਿੱਤਾ ਸੀ। ਮਾਝੇ ਵਿੱਚ ਥਾਂ-ਥਾਂ ਉਹਨਾਂ ਸੂਰਬੀਰਾਂ ਦੀਆਂ, ਸ਼ਹੀਦਾਂ ਦੀਆਂ ਯਾਦਗਾਰਾਂ ਆਉਣ ਵਾਲੀਆਂ ਪੀੜ੍ਹੀਆਂ ਲਈ ਸਦਾ ਪ੍ਰੇਰਣਾ ਦਾ ਸੋਮਾ ਬਣੀਆਂ ਰਹਿਣਗੀਆਂ। ਕਰਮ ਸਿੰਘ ਦੇ ਬਾਪ ਦੀ ਸਹਿਣ ਸ਼ਕਤੀ ਪਿੱਛੇ ਵੀ ਮਾਝੇ ਦਾ ਇਹੋ ਇਤਿਹਾਸ ਕਾਰਜਸ਼ੀਲ ਹੈ। ਉਂਝ ਵੀ ਇੱਕ ਕਿਸਾਨ ਦਾ ਜੀਵਨ ਵਧੇਰੇ ਖੇਚਲ ਤੇ ਤਕਲੀਫ ਸਹਿਣ ਦਾ ਆਦੀ ਰਿਹਾ ਹੋਣ ਕਰਕੇ ਉਸ 'ਚ ਸਹਿਣ ਸ਼ਕਤੀ ਦੀ ਮਾਤਰਾ ਕੁਝ ਵਧੇਰੇ ਹੀ ਹੁੰਦੀ ਹੈ। ਇਸ ਪ੍ਰਕਾਰ ਕੁਲਵੰਤ ਸਿੰਘ ਵਿਰਕ ਮਨੋਵਿਗਿਆਨੀ ਵਾਂਗ ਮਨੁੱਖੀ ਵਤੀਰੇ ਦੀਆਂ ਬਰੀਕੀਆਂ ਨੂੰ ਸਮਝਦਾ ਹੈ ਅਤੇ ਸਮਾਜ ਵਿਗਿਆਨੀ ਵਾਂਗ ਇਸ ਮਨੁੱਖੀ ਵਤੀਰੇ ਪਿੱਛੇ ਕਾਰਜਸ਼ੀਲ ਪ੍ਰੇਰਕਾਂ ਨੂੰ ਜਾਣਨ ਸਮਝਣ ਦੀ ਜਿਹੜੀ ਹੈ ਉਹ ਸੂਝ ਵੀ ਰੱਖਦਾ ਹੈ। ਮਾਨਵਵਾਦੀ ਰਚਨਾ ਦ੍ਰਿਸ਼ਟੀ ਦਾ ਧਾਰਨੀ ਹੋਣਾ ਕੁਲਵੰਤ ਸਿੰਘ ਵਿਰਕ ਦੀ ਕਹਾਣੀ ਕਲਾ ਦਾ ਇੱਕ ਵੱਖਰਾ ਚਿੰਨ੍ਹ ਹੈ। ਉਹ ਆਪਣੇ ਸਮਕਾਲ ਵਿੱਚ ਪ੍ਰਚਲਿਤ ਮਾਰਕਸਵਾਦੀ ਸਿਧਾਂਤ ਤੋਂ ਪ੍ਰੇਰਿਤ ਅਤੇ ਪ੍ਰਭਾਵਿਤ ਪ੍ਰਗਤੀਵਾਦੀ ਵਿਚਾਰਧਾਰਾ ਨਾਲ ਸਿੱਧਾ ਨਾਤਾ ਜੋੜਨ ਤੋਂ ਗੁਰੇਜ਼ ਹੀ ਕਰਦਾ ਰਿਹਾ ਹੈ ਤੇ ਉਸਨੇ ਨਿਰੋਲ ਮਾਨਵਵਾਦ ਹੀ ਆਪਣਾ ਨਾਤਾ ਜੋੜੀ ਰੱਖਣ ਤੱਕ ਆਪਣੇ ਆਪ ਨੂੰ ਸੀਮਿਤ ਰੱਖਿਆ ਹੈ। ਯਾਨੀ ਉਸਨੇ ਆਪਣੇ ਆਪ ਨੂੰ ਨਿਰੋਲ ਮਾਨਵਵਾਦੀ ਕਹਾਣੀਕਾਰ ਵਜੋਂ ਹੀ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਹੈ। ਪਰ ਕਰਮ ਸਿੰਘ ਦੇ ਬਾਪ ਵਰਗੇ ਜ਼ਿੰਦਗੀ 'ਚ ਸੰਘਰਸ਼ੀਲ ਮਾਨਵ ਹਿਤੈਸ਼ੀ ਯੋਧਿਆਂ ਦੇ ਚਿੱਤਰ ਉਲੀਕਣ ਸਦਕਾ ਉਸ ਨੂੰ ਅਗਰਗਾਮੀ ਮਾਨਵਵਾਦ ਦਾ ਧਾਰਨੀ ਲੇਖਕ ਵੀ ਕਿਹਾ ਜਾਂਦਾ ਹੈ। ਪ੍ਰਗਤੀਵਾਦੀ ਤੋਂ ਵਿੱਥ ਸਿਰਜਣ ਅਤੇ ਮਾਨਵਵਾਦ ਨਾਲ ਜੁੜੇ ਰਹਿਣ ਦਾ ਫਲ ਹੀ ਹੈ ਕਿ ਉਸ ਦੀ ਕਹਾਣੀ ਵਿੱਚ ਨਾ ਤਾਂ ਕਾਹਲ ਹੈ ਤੇ ਨਾ ਹੀ ਕੋਈ ਕਿਸੇ ਤਰ੍ਹਾਂ ਦਾ ਉਪਦੇਸ਼ ਹੈ। ਉਹ ਬੜੇ ਸਹਿਜ ਨਾਲ ਬਿਰਤਾਂਤ ਸਿਰਜਣ ਦੀ ਕਲਾ ਦਾ ਮਾਹਰ ਹੈ। ਸੰਜਮਤਾ, ਸੰਖੇਪਤਾ ਤੇ ਸਹਿਜਤਾ ਉਸ ਦੀ ਕਹਾਣੀ ਕਲਾ ਦੇ ਵਿਸ਼ੇਸ਼ ਗੁਣ ਹੈ। ਇਹ ਸੀ ਇਸ ਕਹਾਣੀ ਬਾਰੇ ਕੁਝ ਵਿਚਾਰ। ਕਹਾਣੀ ਨੂੰ ਤੁਸੀਂ ਜਦੋਂ ਪੜ੍ਹੋਗੇ ਤਾਂ ਤੁਹਾਨੂੰ ਹੋਰ ਵਧੇਰੇ ਦਿਲਚਸਪੀ ਪੈਦਾ ਹੋਏਗੀ। ਇੰਨੇ ਸ਼ਬਦਾਂ ਨਾਲ ਬਹੁਤ ਬਹੁਤ ਧੰਨਵਾਦ।